ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਮ੍ਰਿਤਪਾਲ ਨੂੰ ਕੱਲ 5 ਜੁਲਾਈ ਨੂੰ ਸੌਂਚ ਕਾਉਣੀ ਹੈ ਪੰਜਾਬ ਪੁਲਿਸ ਡਬਲ ਗੜ ਤੋਂ ਸਿੱਧਾ ਦਿੱਲੀ ਲੈ ਕੇ ਜਾਵੇਗੀ ਕੋਈ ਸ਼ਰਤਾਂ ਅਮਰਸਰ ਦੇ ਡੀਸੀ ਸਾਹਿਬ ਵੱਲੋਂ ਰੱਖੀਆਂ ਗਈਆਂ ਨੇ ਲਿਖਤੀ ਰੂਪ ਦੇ ਵਿੱਚ ਐਸਐਸਪੀ ਸਾਹਿਬ ਵੱਲੋਂ ਨੰਨੇ ਕੇ ਪ੍ਰਸ਼ਾਸਨ ਵੱਲੋਂ ਉਰਦੂ ਵਿੱਚ ਇਹ ਹੋਊਗਾ ਕਿ 5 ਦਿਨ ਦੀ ਪ੍ਰੋਬਲ ਹੈ ਇਹ ਦਾ 4 ਦਿਨ ਦੀ ਕੁਝ ਵੀ ਹੈ ਤੇ ਕੋਈ ਵੀ ਆਮ ਲੋਕਾਂ ਦੇ ਵਿੱਚੋਂ ਕੋਈ ਮਿਲ ਨਹੀਂ ਸਕੂਗਾ ਕੋਈ ਵੀਡੀਓਗ੍ਰਾਫੀ ਜਾਂ ਕੋਈ ਸਟੇਟਮੈਂਟ ਬਿਆਨ ਨਹੀਂ ਕੀਤੀ ਜਾਊਗੀ ਕੋਈ ਆਮ ਨਹੀਂ ਮਿਲ ਸਕਦਾ ਸਮਝ ਕੌਣ ਤੋਂ ਬਾਅਦ ਕਿਸੇ ਘਰ ਦੇ ਵਿੱਚ ਰੱਖਿਆ ਜਾਊਗਾ ਪੰਜਾਬ ਪੁਲਿਸ ਦੀ ਜਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋ ਦੁਆਰਾ ਫਿਰ ਜੇਲ੍ਹ ਵਿੱਚ ਭੇਜਿਆ ਜਾਊਗਾ ਇਹ ਸੰਵਿਧਾਨਕ ਹੱਕ ਹੈ ਜਿਹੜਾ ਮਨੁੱਖ ਕੋਈ ਵੀ ਇਨਸਾਨ ਇਲੈਕਸ਼ਨ ਜਿੱਤ ਜਾਂਦਾ ਹੈ ਤੇ ਉਹਦੇ ਹੱਕ ਨੂੰ ਰਾਖਵਾਂ ਰੱਖਿਆ ਜਾਂਦਾ ਉਹਨੂੰ ਉਹ ਹੱਕ ਮਿਲਦਾ ਹੈ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ ਜਿਹੜੀਆਂ ਇਹਨਾਂ ਲੋਕਾਂ ਨੇ ਫੁਕਰੀਆਂ ਮਾਰੀਆਂ ਇਹ ਜਿਹੜਾ ਐਮਪੀ ਵੀ ਬਣਿਆ ਨਾ ਇਹ ਫੁਕਰਪਣੇ ਦੇ ਵਿੱਚ ਹੀ ਫੁਕਰੇ ਲੋਕਾਂ ਨੇ ਬਣਾਏ ਦੇ ਵਿੱਚ ਕੋਈ ਸ਼ੱਕ ਨਹੀਂ। ਮੈਂ ਇੱਕ ਗੱਲ ਕਹਿਣੀ ਆ ਬੜੀ ਕੌੜੀ ਜੀ। ਜਦੋਂ ਸਰਕਾਰ ਬਣਦੀ ਹੈ ਨਾ ਤਾਂ ਮਾਲਵੇ ਦੇ ਵਿੱਚੋਂ ਸਰਕਾਰ ਬਣ ਜਾਂਦੀ ਹੈ। ਪਰ ਮਾਜੇ ਦੇ ਵਿੱਚ ਜਿਹੜੀ ਜਰਨੈਲੀ ਜਰਨੈਲੀ ਜਾਂ ਜਰਨੈਲ ਜਰਨੈਲ ਸ਼ਬਦ ਵਰਤਿਆ ਜਾਂਦਾ ਇਹ ਫੁਕਰਪਣਾ ਤੇ ਬੇਬਕੂਫੀ ਤੋਂ ਸਵਾਇਪੁਰ ਕੁਝ ਨਹੀਂ ਹੈ। ਇਹ ਸਚਾਈ ਹੈ। ਜੇ ਤੁਸੀਂ ਜੂਨ 84 ਦੀ ਗੱਲ ਕਰੋਗੇ ਪਿੰਡਰਾਂ ਵਾਲੇ ਨੂੰ ਉਭਾਰਿਆ ਗਿਆ ਕੌਮ ਦਾ ਨੁਕਸਾਨ ਕੀਤਾ ਉਹਦੇ ਆਪਣੇ ਬੱਚੇ ਇੱਕ ਕੈਨੇਡਾ ਵਿੱਚ ਬੈਠਾ ਮੁੰਡਾ ਇੱਕ ਜਲੰਧਰ ਬੈਠਾ ਪੰਜਾਬ ਦੇ ਵਿੱਚ ਬੇਸ਼ਮਾਰ ਪ੍ਰਾਪਰਟੀ ਹੈ ਗੁਰੂ ਪਾਸ਼ਾ ਨੇ ਆਪਣੇ ਬੱਚੇ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾਏ ਤੇ ਪਿੰਡਰਾਂ ਵਾਲੇ ਦੇ ਬੱਚੇ ਅੰਮ੍ਰਿਤਸਰ ਤੋਂ ਬਾਹਰ ਰਹੇ ਬਧੀਆ ਪੜਾਈ ਲਖਾਈ ਗਏ ਇਹ ਕੇਵਲ ਇੱਕ ਪਲਾਨ ਕੀਤੀਆਂ ਹੋਈਆਂ ਸਕੀਮਾਂ ਜਾਂ ਪਾਲਿਸੀਆਂ ਹੁੰਦੀਆਂ ਨੇ ਚੱਲ ਆ ਹੁੰਦੀਆਂ ਨੇ ਤੇ ਅਸੀਂ ਭੇਡੂ ਲੋਕਾਂ ਭੇਡਾਂ ਵਾਂਗੂ ਪਿੱਛੇ ਲੱਗਦੇ ਆ ਅਸੀਂ ਕੋਈ ਤੱਤ ਸਮਝਦੇ ਨਹੀਂ ਤੇ ਨਾ ਸਾਨੂੰ ਸਮਝ ਆਉਣੀ ਹੈ ਤੇ ਇਦਾਂ ਹੀ ਅੰਮ੍ਰਿਤਪਾਲ ਨੂੰ ਉਭਾਰ ਕੇ ਜਿਤਾਇਆਗੇ ਚਲੋ ਮੈਂ ਜਿਹੜੀ ਗੱਲ ਕਰ ਰਹੀ ਆ ਜਿਹੜੀਆਂ ਡਿੰਗਾ ਮਾਰੀਆਂ ਗਈਆਂ ਸੀ ਜੋਣੇ ਮੋੜ ਵਾਂਗੂ ਉੱਪਰ ਦੀ ਰੌਂਦਾਂ ਵਾਲਾ ਪਟਾ ਪਾਇਆ ਹੁੰਦਾ ਸੀ ਵੱਡੀ ਸ੍ਰੀ ਸਾਹਿਬ ਰਾਤਰੀ ਸ੍ਰੀ ਸਭ ਤੇ ਪਿੰਡਾਂ ਵਾਲੇ ਵਰਗਾ ਤੀਰ ਫੜਿਆ ਹੋਇਆ ਸੀ ਕੀ ਉਹ ਤੀਰ ਲੈ ਕੇ ਅੰਦਰ ਜਾਊਗਾ ਵੱਡੀ ਸ੍ਰੀ ਸਭ ਲੈ ਕੇ ਜਾਊਗਾ ਜੌਣੇ ਮੋੜ ਵਾਲਾ ਜਿਹੜਾ ਪਟਾ ਪਾਇਆ ਸੀ ਰੋਂਦਾ ਮੋੜ ਉਹ ਲੈ ਕੇ ਜਾਊਗਾ ਇਹ ਹੋ ਸਕਦਾ ਹੁਣ ਜਿਹੜੀਆਂ ਭੇਡਾਂ ਕਹਿੰਦੀਆਂ ਸੀ ਆਜ਼ਾਦੀ ਚਾਹੀਦੀ ਏ ਸਾਨੂੰ ਅਸੀਂ ਗੁਲਾਮ ਹੁਣ ਆਜ਼ਾਦ ਜਾਊਗਾ ਸੌ ਚੱਕਣ ਵਾਲੇ ਤੇ ਜਾਂ ਗੁਲਾਮ ਜਾਊਗਾ ਨਿਰਨਾ ਕਰਨਾ ਪੈਣਾ ਡਿਬਰਗੜ ਜੀਐਲ ਤੋਂ ਹੱਥ ਕੜੀਆਂ ਲਾ ਕੇ ਆਜ਼ਾਦ ਨੂੰ ਲੈ ਕੇ ਆਉਣਗੇ ਜਾਂ ਗੁਲਾਮ ਨੂੰ ਲੈ ਕੇ ਆਉਣਗੇ ਚਾਰ ਦਿਨਾਂ ਜਿਹੜੀ ਪ੍ਰੋਬਲ ਮਿਲੀ ਹੈ ਇਹ ਆਜ਼ਾਦ ਨੂੰ ਮਿਲੀ ਹੈ ਜਾਂ ਗੁਲਾਮ ਨੂੰ ਮਿਲੀ ਹੈ ਇਹ ਸਵਾਲ ਨੇ ਬਹੁਤ ਵੱਡੇ ਜਿਹੜੇ ਭਿੰਡਰਾਂ ਵਾਲੇ ਸਿਰ ਤੇ ਪੱਗ ਬੰਨੀ ਸੀ ਉਦਾਂ ਹੀ ਉਹ ਪੱਗ ਲੋਕ ਸਭਾ 'ਚ ਜਾਓਗੇ ਉਦੋਂ ਹੀ ਉਹ ਤੀਰ ਜਾਊਗਾ ਉਦੋਂ ਹੀ ਜਾ ਕੇ ਉੱਥੇ ਕਹਿਣਾ ਪਊਗਾ ਮੈਂ ਨਹੀਂ ਮੰਨਦਾ ਸਵਿਧਾਨ ਨੂੰ ਇਦਾਂ ਹੀ ਕਿਹਾ ਜਾਊ ਹੁਣ ਉਹ ਜਾ ਕੇ ਕਿਹਾ ਜਾਊ ਇਹ ਪਾਸਪੋਰਟ ਤੇ ਦਸਤਾਵੇਜ਼ ਹੈ ਮੈਂ ਨਹੀਂ ਮੰਨਦਾ ਇਹ ਕਿਹਾ ਜਾਊ ਉੱਥੇ ਨਾ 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 ਸਵਾਲ ਹੀ ਪੈਦਾ ਨਹੀਂ ਹੁੰਦਾ ਉੱਥੇ ਬੀਬਾ ਪੁੱਤ ਬਣ ਕੇ ਐ ਦੋਨੋਂ ਹੱਥ ਜੋੜ ਕੇ ਪਹਿਲਾਂ ਭਾਰਤੀ ਸਵਿਧਾਨ ਨੂੰ ਸਿਰ ਝਕੋਣਾ ਪਊ ਮੈਂ ਬੋਲ ਕੇ ਦੱਸਾਂ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਹਾਂ ਅਮਰਤਪਾਲ ਸਿੰਘ ਮੂਤਪਾਲ ਇਹ ਕਹਿਣਾ ਪਉਤੇ ਮੈਂ ਪਾਸਪੋਰਟ ਨੂੰ ਦਸਤਾਵੇਜ਼ ਸਮਝਦਾ ਸੀ ਪਰ ਉਸੇ ਪਾਸਪੋਰਟ ਦੇ ਮੈਂ ਕੈਨੇਡਾ ਦੀ ਕੁੜੀ ਨਾਲ ਵਿਆਹ ਕਰਵਾ ਕੇ ਭੱਜਣ ਨੂੰ ਤਿਆਰ ਸੀ ਆੜੀਓ ਵਾਇਰਲ ਹੋਈ ਹੋਈ ਐ ਸਹੀ ਐ ਕਿ ਗਲਤ ਐ ਉਸੇ ਪਾਸਪੋਰਟ ਦੇ ਨਾਲ ਨਜੜੀ ਇੰਗਲੈਂਡ ਦੀ ਕੁੜੀ ਨਾਲ ਵਿਆਹ ਕਰਾਇਆ ਉਹਦੇ ਨਾਲ ਇੰਗਲੈਂਡ ਜਾਣਾ ਸੀ ਇਹ ਸੱਚ ਐ ਕਿ ਝੂਠ ਐ ਇਹ ਸੁਣ ਕੇ ਗੱਲਾਂ ਹੀ ਜਾਣੀਆਂ ਨੇ ਦੇ ਚਲੋ ਇਹਦੇ ਵਿੱਚੋਂ ਗੱਲ ਦੱਸੋ ਕਿਹੜੀ ਗਲਤ ਐ ਕਿ ਹਾਂ ਸੀ ਨਾ ਕਿ ਮੈਂ ਭਾਰਤੀ ਸਭਾ ਨੂੰ ਮੰਨਦਾ ਨਹੀਂ ਪਾਸਪੋਰਡ ਨੂੰ ਮੰਨਦਾ ਨਹੀਂ ਫਿਰ ਇਹ ਵੀ ਕਹਤਾ ਸੀ ਜੇ ਕੰਮ ਲੈਣਾ ਹੋਵੇ ਭਾਰਤੀ ਸਿਧਾਂਤ ਨੂੰ ਮੰਨ ਲਓ ਕਿ ਇਹ ਹੀ ਗੱਲ ਉਥੇ ਕੱਲ ਨੂੰ ਕਹਿ ਦੂਗਾ ਇਹ ਹੀ ਗੱਲ ਕੱਲ ਨੂੰ ਕਹਿ ਦੂਗਾ ਕਿ ਮੈਂ ਤਾਂ ਕੰਮ ਲਿਆ ਮੈਂ ਤਾਂ ਮੰਨਦਾ ਨਹੀਂ ਐਸਾ ਕਿ ਬੱਲ ਕੋਲੀ ਬੀਬਾ ਪੁੱਤ ਬਣਾਤਾ ਅਗਲੇ ਨਹੀਂ ਜਿਵੇਂ ਉਹ ਤੋਤਾ ਨਹੀਂ ਘਰ ਦੇ ਵਿੱਚ ਰੱਖਿਆ ਹੁੰਦਾ ਉਹਨੂੰ ਘਰ ਦਾ ਮਾਲ ਕਹਿੰਦਾ ਚੋਰੀ ਖਾਣੀ ਹੈ ਮਾਲ ਕਹੂਗਾ ਉੱਚੇ ਗਦੂਆਂ ਹਾਂ ਖਾਣੀਆਂ ਚੂਰੀ ਨਹੀਂ ਖਾਣੀ ਨਹੀਂ ਖਾਣੀ ਜੇ ਭੁੱਖਾ ਹੋ ਨਾ ਤੋ ਤਾਂ ਮਾਲਕ ਇਹਦੇ ਚੂਰੀ ਨਹੀਂ ਖਾਣੀ ਕੋ ਗੱਲ ਨਹੀਂ ਖਾਣੀ ਜੇ ਜਿਹੋ ਨੂੰ ਕਹਿੰਦੇ ਚੂਰੀ ਖਾਣੀ ਹੈ ਹਾਂ ਖਾਣੀ ਹੈ ਇਦਾਂ ਪਾਠ ਪੜਾਇਆ ਅਗਲਿਆਂ ਨੇ ਸਮਝਾਈ ਗੱਲ ਦੀ ਤਿਰਨ ਕਾਲ ਨੂੰ ਜਿਨ੍ਹਾਂ ਨੇ ਮੁਬਾਰਕਾਂ ਦੇਣ ਵਾਸਤੇ ਵੀਡੀਓ ਬਣਾਉਣੀ ਹੈ ਪਹਿਲਾਂ ਬਣਾ ਕੇ ਰੱਖ ਲਿਓ ਕੱਲ ਨੂੰ ਪਾ ਦਿਓ ਕਿਹਦੇ ਉਮਰਤਪਾਲ ਜਿੰਦਾਬਾਦ ਪਾਕਿਸਤਾਨ ਵੀ ਕਹਿ ਦਿਓ ਇਹ ਵੀ ਕਹਿ ਦਿਓ ਭਾਰਤੀ ਸਿਧਾਂਤ ਨੂੰ ਉਮਰਤਪਾਲ ਮੰਨਦਾ ਨਹੀਂ ਉਮਰਤਪਾਲ ਦਾ ਟੱਚ ਕਰਕੇ ਜਾਣਦਾ ਹੈ ਉਮਰਤਪਾਲ ਦਾ ਪਾਸਪੋਰਟ ਨੂੰ ਇੱਕ ਦਸਤਾਵੇਜ਼ ਮੰਨਦਾ ਇਹ ਕਹਿ ਦਿਓ ਗੱਲ ਨੂੰ ਜਾਂ ਉਮਰਤਪਾਲ ਨੂੰ ਜਿਵੇਂ ਸਿਮਰਜੀਤ ਨੂੰ ਉਂਗਲ ਲਾਈ ਸੀ ਕਿ ਵੱਡੀ ਸੀਸਾ ਲੈ ਕੇ ਚੱਲ ਜਾ تیر ਲੈ ਕੇ ਬਗ ਜਾ ਢੰਡਰੇ ਦੇ ਅੰਦਰ ਚੋਲਾ ਪਾ ਕੇ ਬਗ ਜਾ ਜਿਵੇਂ ਜੌਣੇ ਮੋੜ ਨੂੰ ਫਟਾ ਪਾਇਆ ਸੀ ਰੌਂਦਾ ਮਾਲਾ ਉਹ ਪਾ ਕੇ ਚੱਲ ਜਾ ਇਹ ਵੀ ਕਹਿ ਦਿਓ ਕਰਨ ਕਿਉਂਕਿ ਹੁਣ ਪਤਾ ਹੈ ਜੇ ਮਾੜੀ ਜੀ ਵੀ ਗਲਤੀ ਕਰ ਲਈ ਅਗਲੇ ਖੇਤਰ ਫੇਰ ਨੰਗੇ ਦੁਆਰਾ ਨਾਲੇ ਬਾਹਰ ਨਹੀਂ ਕੱਢਣਗੇ ਹੁਣ ਪਤਾ ਹੈ ਹੁਣ ਪਤਾ ਹੈ ਚੰਗੀ ਤਰ੍ਹਾਂ ਵੀ ਜੇ ਮਾੜੀ ਜੀ ਗਲਤੀ ਹੋ ਗਈ ਤਾਂ ਖੇਤਰਾਂ ਨੂੰ ਥਾਂ ਹੋ ਜੂ ਤੇ ਨਾਲੇ ਅੰਦਰ ਜਾਣਾ ਪੂ ਦੁਆਰੇ ਤੇ ਨਾਲੇ ਮੁੜ ਕੇ ਲੈਕਸਿੰਗ ਲੜ ਸਕਦਾ ਹੁਣ ਪਤਾ ਲੱਗਿਆ ਹੁਣ ਥੋੜੀ ਕਹਿਣਾ ਉਨੇੜੀਆਂ ਭੇਡਾਂ ਨੇ ਉਹ ਬਾਹਰੋਂ ਕਹਿਣਗੀਆਂ ਵੀਡੀਓ ਪਾਉਣਗੇ ਵਦੀਆਂ ਬੜੀਆਂ ਭੇਡਾਂ ਜਾਣੀ ਕਿ ਜਿਹੜੇ ਮੈਂ ਗੱਲਬਾਤ ਕਹੀ ਹੈ ਨਾ ਕੱਲ ਨੂੰ ਸੌ ਚੁਕਾਈ ਜਾਣੀ ਹੈ ਸਵਿਧਾਨਕ ਹੱਕ ਹੈ ਹੱਕ ਸਵਿਧਾਨ ਸਭ ਨੂੰ ਦਿੰਦਾ ਹੈ ਪਰ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਡਿੰਗਾ ਮਾਰੀਆਂ ਸੀ ਉਹ ਡਿੰਗਾ ਹੁਣ ਮਾਰੀਆਂ ਜਾਣਗੇ ਬਿਲਕੁਲ ਨਹੀਂ ਸਭ ਕੁਝ ਠੱਠੇ ਖੂਝ ਗਿਆ ਜਿਹੜੇ ਜਿਤਾਉਣ ਵਾਲੇ ਨੇ ਨਕੂਰ ਸਾਹਿਬ ਤੋਂ ਉਹ ਵੀ ਠੱਠੇ ਖੂ ਜਾਣਗੇ ਅੰਦਰ ਖਾਤੇ ਪਤਾ ਨਹੀਂ ਕੀ ਕੁਝ ਹੋਣਾ ਹੁਣ ਇਹ ਤਾਂ ਸਮਾਂ ਦੱਸੂ ਪਰ ਅਸੀਂ ਭੇਡਾਂ ਸਮਝ ਨਹੀਂ ਸਮਝ ਨਹੀਂ ਸਕਦੇ ਤੇ ਨਹੀਂ ਅਸੀਂ ਸਮਝਣ ਦਾ ਯਤਨ ਕਰਨਾ ਹੁਣ ਜੇ ਬਾਹਰ ਆ ਗਿਆ ਤਾਂ ਮੂਤਪਾਲ ਨੇ ਦਿੱਲੀ ਬੈਠਾ ਰਹਿਣਾ ਲੈ ਕੇ ਵਧੀਆ ਕੋਠੀ 10-12 ਗਨਮੈਨ ਦੋ ਗੱਡੀਆਂ ਲੈ ਕੇ ਫਤਾ ਮਿਲੂ ਤਨਖਾਹ ਮਿਲੂ ਸਰਪਸ ਮਿਲੂ ਖਾਤਿਆ ਮਿਲੂ ਤੇ ਭੇਡਾਂ ਖਨੂਰ ਸਾਹਿਬ ਬਿਆਂ ਬਿਆਂ ਕਰੀ ਜਾਣਗੇ ਭੇਡਾਂ ਵਾਸਤੇ ਇੱਕ ਅਮਰਤਪੁਰ ਹੋਰ ਚਹਿੰਦਾ ਦਵਾਰਾ ਫੇਰ ਕਿਉਂਕਿ ਆਜ਼ਾਦੀ ਚਾਹੀਦੀ ਆ ਨਾ ਖਾਲਸਾ ਚਾਹੀਦਾ ਨਾ ਸਾਨੂੰ ਹੁਣ ਸੇਤੀ ਮਿਲ ਜਾਣਾ ਅੱਧਾ ਤਾਂ ਮਿਲ ਗਿਆ ਜਦ ਅੱਧਾ ਕੱਲ ਨੂੰ ਮਿਲ ਜੂ ਇਹ ਗੱਲਾਂ ਬੜੀਆਂ ਕੌੜੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ